ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਵਾਲ ਬਹੁਤ ਵਾਰ ਪੁੱਛਿਆ ਜਾਂਦਾ ਹੈ ਕਿ ਜੋ ਆਪਾਂ ਦਿਨ ਮਿੱਥ ਕੇ ਪਾਠ ਕਰਦੇ ਹਾਂ, ਭਾਵ ਗਿਆਰਾਂ ਦਿਨ, ਵੀਹ ਦਿਨ ਜਾਂ ਚਾਲੀ ਦਿਨ ਜਾਂ ਹੋਰ ਵੀ ਜਿੰਨੇ ਮਰਜ਼ੀ ਦਿਨ ਰੱਖ ਕੇ ਅਸੀਂ ਪਾਠ ਕਰਦੇ ਹਾਂ, ਕੀ ਉਸ ਪਾਠ ਦਾ ਕੋਈ ਫਲ ਮਿਲਦਾ ਹੈ? ਤਾਂ ਅਸੀਂ ਇਸ ਦਾ ਜਵਾਬ ਦੇ ਦਈਏ ਕਿ ਫਲ ਤਾਂ ਇੱਕ ਵਾਰ ਵਾਹਿਗੁਰੂ ਕਹੇ ਦਾ ਵੀ ਮਿਲਦਾ ਹੈ। ਜੇਕਰ ਅਸੀਂ ਇੱਕ ਵਾਰ ਪਰਮਾਤਮਾ ਨੂੰ ਚੇਤੇ ਕਰ ਲੈਂਦੇ ਹਾਂ, ਜੇਕਰ ਇੱਕ ਵਾਰ ਉਸ ਅਕਾਲ ਪੁਰਖ ਦਾ ਨਾਮ ਸਾਡੇ ਹਿਰਦੇ ਵਿੱਚ ਟਿਕ ਜਾਂਦਾ ਹੈ, ਤਾਂ ਫਲ ਤਾਂ ਉਸ ਦਾ ਵੀ ਮਿਲਦਾ ਹੈ। ਇਸ ਲਈ ਇਹ ਸਵਾਲ ਕਰਨਾ ਕਿ ਸਾਨੂੰ ਸਾਡੇ ਹੋਏ ਕੀਤੇ ਪਾਠ ਦਾ ਫਲ ਮਿਲੇਗਾ ਕਿ ਨਹੀਂ, ਇਹ ਸਵਾਲ ਵਿਅਰਥ ਹੈ। ਸਗੋਂ ਅਸੀਂ ਆਪ ਹੀ ਆਪਣੇ ਕੀਤੇ ਹੋਏ ਪਾਠ ਉੱਤੇ ਸ਼ੰਕਾ ਕਰ ਬੈਠਦੇ ਹਾਂ ਅਤੇ ਜਿਸ ਦੀ ਬਰਕਤ ਘੱਟ ਪੈ ਜਾਂਦੀ ਹੈ। ਇਸ ਲਈ ਕਦੇ ਵੀ ਆਪਣੇ ਕੀਤੇ ਹੋਏ ਪਾਠ ਉੱਤੇ ਸ਼ੰਕਾ ਨਹੀਂ ਕਰਨਾ। ਤੁਸੀਂ ਜਿੰਨੇ ਮਰਜ਼ੀ ਦਿਨ ਮਿੱਥ ਕੇ ਪਾਠ ਕਰ ਲਵੋ, ਪਰ ਉਹ ਪਾਠ ਹਿਰਦੇ ਤੋਂ ਕਰਨਾ ਹੈ, ਗੁਰੂ ਨੂੰ ਸਮਰਪਿਤ ਹੋ ਕੇ ਕਰਨਾ ਹੈ, ਤਾਂ ਫਿਰ ਉਸ ਪਾਠ ਦਾ ਫਲ ਮਿਲਦਾ ਹੈ। ਕਿਉਂਕਿ ਭਾਵੇਂ ਕੋਈ ਗੁਰੂ ਨੂੰ ਦਸ ਦਿਨਾਂ ਲਈ ਚੇਤੇ ਕਰੇ, ਵੀਹ ਦਿਨਾਂ ਲਈ, ਚਾਲੀ ਦਿਨਾਂ ਲਈ, ਪਰਮਾਤਮਾ ਸਾਰਿਆਂ ਦੀ ਸੁਣਦਾ ਹੈ, ਕਿਉਂਕਿ ਉਹ ਬੇਅੰਤ ਹੈ, ਪਰਮਾਤਮਾ ਦਿਆਲੂ ਹੈ, ਉਹ ਸਾਰਿਆਂ ਉੱਤੇ ਕਿਰਪਾ ਕਰਦਾ ਹੈ। ਅਸੀਂ ਗਲਤੀ ਕਰ ਬੈਠਦੇ ਹਾਂ, ਆਪਣੇ ਕੀਤੇ ਹੋਏ ਪਾਠ ਉੱਤੇ ਸ਼ੰਕਾ ਕਰ ਬੈਠਦੇ ਹਾਂ, ਕਿਉਂਕਿ ਕਲਯੁਗੀ ਜੀਵ ਹਾਂ, ਕਿਸੇ ਨਾ ਕਿਸੇ ਮੰਗ ਨੂੰ ਮੁੱਖ ਰੱਖ ਕੇ ਅਸੀਂ ਪਾਠ ਕਰਦੇ ਹਾਂ। ਪਰ ਜੇਕਰ ਸਾਡੀ ਉਹ ਮੰਗ ਪੂਰੀ ਨਹੀਂ ਹੁੰਦੀ ਤਾਂ ਫਿਰ ਅਸੀਂ ਗੁਰੂ ਨੂੰ ਉਲਾਮੇ ਵੀ ਦੇਣ ਲੱਗ ਜਾਂਦੇ ਹਾਂ। ਵੀਹ ਦਿਨ, ਚਾਲੀ ਦਿਨ ਪਾਠ ਕਰਕੇ ਜੇਕਰ ਸਾਡੀ ਮੰਗ ਨਹੀਂ ਪੂਰੀ ਹੁੰਦੀ ਤਾਂ ਅਸੀਂ ਗੁਰੂ ਨੂੰ ਉਲਾਮੇ ਦਿੰਦੇ ਹਾਂ। ਇਹ ਗਲਤੀ ਅਸੀਂ ਨਹੀਂ ਕਰਨੀ ਹੈ। ਜੇਕਰ ਸਾਡੀ ਮੰਗ ਪੂਰੀ ਨਹੀਂ ਹੁੰਦੀ ਤਾਂ ਅਸੀਂ ਵੀ ਪਾਠ ਕਰਨਾ ਨਹੀਂ ਛੱਡਣਾ। ਪਾਠ ਰੋਜ਼ਾਨਾ ਕਰਨਾ ਹੈ, ਗੁਰੂ ਨੂੰ ਸਮਰਪਿਤ ਹੋਣਾ ਹੈ। ਸੰਸਾਰ ਵਿੱਚ ਸਾਡੀ ਕਮਾਈ ਹੋਈ ਜਾਇਦਾਦ, ਧਨ, ਦੌਲਤ, ਇੱਜ਼ਤ ਵਿਅਰਥ ਜਾ ਸਕਦੀ ਹੈ, ਪਰ ਪਰਮਾਤਮਾ ਦਾ ਜਪਿਆ ਹੋਇਆ ਨਾਮ ਵਿਅਰਥ ਨਹੀਂ ਜਾ ਸਕਦਾ, ਕਿਉਂਕਿ ਪਰਮਾਤਮਾ ਦੇ ਸਿਮਰਨ ਵਿੱਚ ਬਹੁਤ ਵੱਡੀ ਤਾਕਤ ਹੈ। ਗੁਰੂ ਮਹਾਰਾਜ ਕਹਿੰਦੇ ਹਨ ਕਿ ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਸਭ ਤੋਂ ਉੱਤਮ, ਸਭ ਤੋਂ ਉੱਚੀ ਅਵਸਥਾ ਦਾ ਮਾਲਕ ਦੱਸਿਆ ਗਿਆ ਹੈ ਉਸ ਨੂੰ ਜੋ ਸਿਮਰਨ ਕਰਦਾ ਹੈ। ਇਸ ਲਈ ਜੋ ਵੀ ਦਸ ਦਿਨ, ਵੀਹ ਦਿਨ, ਚਾਲੀ ਦਿਨ ਮਿੱਥ ਕੇ ਪਾਠ ਕਰਦੇ ਹਨ, ਉਹਨਾਂ ਨੂੰ ਜ਼ਰੂਰ ਉਹਨਾਂ ਦੇ ਪਾਠ ਦਾ ਫਲ ਮਿਲੇਗਾ। ਪਰ ਗੁਰੂ ਨੂੰ ਸਮਰਪਿਤ ਹੋ ਕੇ ਰਹਿਣਾ ਹੈ। ਗੁਰੂ ਨਾਲ ਸੌਦੇਬਾਜ਼ੀ ਨਹੀਂ ਕਰਨੀ ਕਿ ਮੈਂ ਚਾਲੀ ਦਿਨ ਪਾਠ ਕੀਤਾ, ਉਸ ਦੇ ਵੰਡੇ ਮੇਰਾ ਇਹ ਕੰਮ ਪੂਰਾ ਕਰੋ। ਗੁਰੂ ਨੂੰ ਸਮਰਪਿਤ ਹੋ ਜਾਣਾ ਹੈ। ਇਹ ਇੱਕ ਬਹਾਨਾ ਹੁੰਦਾ ਹੈ ਗੁਰੂ ਨਾਲ ਜੁੜਨ ਦਾ। ਹੌਲੀ ਹੌਲੀ ਅਸੀਂ ਹਰੇਕ ਸਵਾਸ ਦੇ ਨਾਲ ਗੁਰੂ ਨਾਲ ਜੁੜ ਜਾਣਾ ਹੈ, ਕਿਉਂਕਿ ਗੁਰੂ ਨੇ ਸਾਨੂੰ ਇਹ ਹੁਕਮ ਦਿੱਤਾ ਹੈ ਕਿ ਪਰਮਾਤਮਾ ਦਾ ਨਾਮ ਸਵਾਸ ਸਵਾਸ ਨਾਲ ਧਿਆਉਣਾ ਹੈ। ਇਸ ਲਈ ਪਰਮਾਤਮਾ ਨੂੰ ਸਮਰਪਿਤ ਹੋ ਕੇ ਨਾਮ ਜਪੋ, ਕੀਤੇ ਹੋਏ ਪਾਠ ਦਾ ਫਲ ਮਿਲਦਾ ਹੈ। ਗੁਰੂ ਨਾਲ ਸੌਦੇਬਾਜ਼ੀ ਨਹੀਂ ਕਰਨੀ ਹੈ, ਗੁਰੂ ਉੱਤੇ ਸ਼ੰਕਾ ਨਹੀਂ ਕਰਨਾ ਹੈ, ਇਹ ਗਲਤੀਆਂ ਨਹੀਂ ਕਰਨੀਆਂ ਹਨ। ਗੁਰੂ ਮਹਾਰਾਜ ਆਪੇ ਨਜ਼ਰ ਕਰਕੇ, ਮਿਹਰ ਕਰਕੇ ਸਾਡੇ ਸਾਰੇ ਕਾਰਜ ਰਾਸ ਕਰਦੇ ਹਨ।